ਮੇਲਾ ਬਣਾਊ ਆ ਡਾਕਟਰ ਦਾ ਚੇਲਾ।
ਇਹ ਡਾਕਟਰ ਦਾ ਚੇਲਾ, ਡਾਕਟਰ ਦਾ ਚੇਲਾ ਕਹਿੰਦੇ ਰਾਏਕੋਟੀਆ ਹਰਮਨ ਟਰਾਈ ਕਰਦਾ ਮੇਰੇ ਮਿੱਤਰੋ। ਨੰਬਰ ਰਾਣੇ ਸ਼ੰਕਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਮਾਮ ਗੁੱਜਰ ਕਬੱਡੀ ਪਾਉਣ ਦੇ ਲਈ ਆ ਗਿਆ। ਆਹ ਮੁੰਡੇ ਗੁੱਜਰਾਂ ਦੀ ਚੜ੍ਹਤ ਚੜ੍ਹਾਈ ਹੈ ਪੰਜਾਬ ਦੇ ਕੱਪਾਂ ਦੇ ਉੱਪਰ। ਇਮਾਮ ਗੁੱਜਰ ਵਧਿਆ ਹੋਇਆ ਹੈ। ਲੈ ਵੀ ਭੁਰਜੀ ਨਿਜ਼ਾਮਪੁਰ ਵਾਲਿਆ, ਫੜ ਮੁੰਡਿਆ ਤਿਆਰੀ। ਉਹ ਪੈ ਗਿਆ ਟੁੱਟ ਕੇ ਇਮਾਮ ਤੇ ਭੁਰਜੀ।
ਇਮਾਮ ਤੇ ਭੁਰਜੀ, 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 ਇਹ ਬੱਲੇ, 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 ਕਬੱਡੀ, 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 ਕਬੱਡੀ ਆ।
ਰਾਏਕੋਟੀਆ ਹਰਮਨ ਨੰਬਰ ਜੋੜ ਗਿਆ। ਬੰਟੀ ਕੈਨੇਡਾ ਵਾਲੇ ਦਾ ਚਹੇਤਾ ਹੈ। ਜੋਗਾ ਕਹਿੰਦੇ ਮੀਮਸੇ ਵਾਲਾ, ਬੰਟੀ ਦਾ ਚਹੇਤਾ। ਮਹਿਲ ਕਲਾਂ, ਛੀਨੀਵਾਲ, ਪੰਡੋਰੀ, ਐਨ ਕਹਿੰਦੇ ਜਿਹਦੇ ਬਰਨਾਲੇ ਦੀ ਗੱਲ ਚੱਲਦੀ ਹੈ ਕਿ ਚੱਲ ਬਰਨਾਲੇ ਚੱਲੀਏ, ਓਏ ਮੋਟਰ ਮਿੱਤਰਾਂ ਦੀ, ਤੂੰ ਬੈਠਣ ਦੀ ਕਰ ਬੱਲੀਏ। ਇੱਕ ਕੰਨੀ ਤੇ ਗੰਜਾ ਆ ਪੌਣ ਹੈ ਮੇਰੇ ਮਿੱਤਰੋ, ਅਮਰੀਕਾ ਵਾਲੇ ਈਸ਼ਵਰ ਦਾ ਚਹੇਤਾ ਜਾਫੀ ਹੈ, ਨਿਜ਼ਾਮਪੁਰੀਆ ਪਵਨ ਟਰਾਈ ਕਰਦਾ।
ਕਬੱਡੀ ਰਾਣਾ ਕਹਿੰਦੇ ਸ਼ੰਕਰ ਪਿੰਡ ਦਾ, ਮਨਦੀਪ ਜਵੰਦੇ ਦਾ ਪੇਂਡੂ ਇਸ ਸਮੇਂ ਆਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਹਰਮਨ ਰਾਏਕੋਟੀਆ ਥੋੜ੍ਹਾ ਪੈਰ ਬਾਰਡਰੋਂ ਪਾਰ ਹੋ ਗਿਆ। ਨੰਬਰ ਕਹਿੰਦੇ ਤਕੜਾ ਜਿਹੜਾ ਰਾਣੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮੈਚ ਚੋਟੀ ਦਾ ਚੱਲਦਾ ਮੇਰੇ ਮਿੱਤਰੋ, ਦੋਨੋਂ ਟੀਮਾਂ ਦੇ ਵਿਚਕਾਰ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਔ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ। ਪਵਨ, ਪਵਨ, ਪਵਨ ਤੇ ਇਮਾਮ। ਅਗਲੀ ਰੇਡ ਰਾਏਕੋਟੀਆ, ਜਿੱਥੋਂ ਦੇ ਹੈਪੀ ਦੀ ਗੱਲ ਚੱਲਦੀ ਹੈ, ਆਓ ਜਿੱਥੋਂ ਦੇ ਕਹਿੰਦੇ ਮੇਰੇ ਵੀਰ ਇੰਦੇ ਦੀ ਗੱਲ ਚੱਲਦੀ ਹੁੰਦੀ ਹੈ। ਸਿਰੇ ਦੀ ਟੱਕਰ, ਸਿਰੇ ਦਾ ਮੇਲਾ ਹੈ। ਆਓ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ।
ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਮੈਚ ਚੋਟੀ ਦਾ ਲੈ ਆਏ ਸਵਾਲ ਆਉਣਾ। ਰੁਮਾਲ ਘੁੰਮਦੇ ਆ।
ਆਓ ਰੁਮਾਲ ਘੁੰਮਦੇ ਆ।
ਲਓ ਰੇਸ਼ਮ, ਰੇਸ਼ਮ ਕਬੱਡੀ ਪਾ ਰਿਹਾ ਰਾਏਕੋਟੀਆ, ਹਮਾ ਤਿਆਰ ਹੈ, ਨਾਲ ਜੋਗਾ ਤਿਆਰ ਹੈ। ਆਓ ਪਾਰਸ ਵਰਗੇ ਤਿਆਰ ਨੇ ਮੇਰੇ ਮਿੱਤਰੋ। ਆਓ ਰਾਏਕੋਟੀਏ ਹਮੇ ਨਾਲ ਟੱਕਰ ਹੋ ਗਈ। ਆਹ ਟੱਕਰ ਤੇ ਚੱਕਰ ਕਿਤੇ ਕਿਤੇ ਚੱਲਦਾ ਹੈ। ਟੱਕਰ ਤੇ ਚੱਕਰ।
ਆਓ ਟੱਕਰ ਤੇ ਚੱਕਰ, ਸਿਆਲੇ ਵਾਲਿਆ ਘੁੰਮਦੇ ਆ ਰੁਮਾਲ, ਰਿਪੋਰਟਾਂ ਓਕੇ। ਸਿਰਾ, ਸਿਰਾ, ਸਿਰਾ ਹੋਇਆ ਪਿਆ। ਓ ਲਹਿਰ ਵਾਲਿਓ, ਕਿਵੇਂ ਲੱਗਿਆ ਮੈਚ?
ਓ ਸਵਾਲ ਵਾਲਾ ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾ ਲਓ। ਆਹ ਰੁਮਾਲ ਘੁੰਮਦੇ ਆ ਮੇਰੇ ਮਿੱਤਰੋ, ਬਹੁਤ ਚੋਟੀ ਦਾ ਮੁਕਾਬਲਾ ਚੱਲਦਾ ਹੈ ਦੋਨੋਂ ਟੀਮਾਂ ਦੇ ਵਿਚਕਾਰ। ਮੇਜਰ ਬਾਈ, ਮੈਚ ਚੋਟੀ ਦਾ ਚੱਲਦਾ, ਜਿੱਤਣਾ ਕਿਹੜੀ ਨੇ ਸ਼ੱਕ।